ਗੁਰੂ ਗ੍ਰੰਥ ਸਾਹਿਬ ਫਰਮਾ ਰਹੇ ਹਨ।
ਅਰਦਾਸ ਕਰੀ ਪ੍ਰਭ ਆਪਣੇ ਅੱਗੇ, ਸੁਣ ਸੁਣ ਜੀਵਾ ਤੇਰੀ ਬਾਣੀ।
ਹੇ ਵਾਹਿਗੁਰੂ, ਹੇ ਭਗਵਾਨ, ਹੇ ਨਿਰੰਕਾਰ, ਮੇਰੀ ਬੇਨਤੀ ਹੈ, ਮੈਂ ਤੇਰਾ ਜਸ ਸੁਣਦਾ ਰਹਾਂ। ਗੁਰ ਸੰਗਤ ਜੀ, ਮੈਂ ਤੁਹਾਨੂੰ ਸਮਝਾਵਾਂ ਵਿਆਕਰਨ ਦਾ ਅਰਥ। ਇੱਕ ਸਾਂਖ ਯੋਗ ਹੈ, ਇੱਕ ਯੋਗ ਹੈ, ਇੱਕ ਗਿਆਨ ਯੋਗ ਹੈ। ਇੱਕ ਯੋਗ ਕਹੀਏ ਭਗਵਾਨ ਸਾਥ ਜੁੜ ਰਹਿਣਾ। ਜਿਵੇਂ ਸਿਮਰਨ ਕਰੀ ਜਾਂਦਾ ਭਗਵਾਨ ਸਾਥ ਜੁੜ ਗਿਆ। ਇੱਕ ਹੈ ਸਾਂਖ ਯੋਗ। ਸਾਂਖ ਯੋਗ ਕਹਿੰਦੇ ਐ ਜਿਵੇਂ ਹੁਣ ਤੁਸੀਂ ਭਗਵਾਨ ਦਾ ਜਸ ਸੁਣਦੇ ਹੋ, ਇਹ ਸਾਂਖ ਯੋਗ ਹੈ। ਇਹ ਜਿੱਥੇ ਜੋਗੀਸ਼ਰ ਜਾਊ, ਜਿਸ ਪੁਰੀ ਵਿੱਚ, ਉਸੇ ਜਗ੍ਹਾ ਸਾਂਖ ਯੋਗ ਵਾਲਾ ਜਾਊ। ਇਸ ਕਰਕੇ ਮਹਾਰਾਜ ਨੇ ਕਿਹਾ, ਅਰਦਾਸ ਕਰੀ ਪ੍ਰਭ ਆਪਣੇ ਅੱਗੇ, ਸੁਣ ਸੁਣ ਜੀਵਾਂ ਤੇਰੀ ਬਾਣੀ। ਹੇ ਵਾਹਿਗੁਰੂ, ਮੇਰੀ ਅਰਦਾਸ ਹੈ ਕਿ ਮੈਂ ਤੇਰਾ ਜਸ ਸੁਣਦਾ ਰਹਾਂ, ਤੇਰੀ ਬਾਣੀ ਸੁਣਦਾ ਰਹਾਂ। ਐਸੇ ਮਹਾਰਾਜ ਨੇ ਫਰਮਾਇਆ।
ਚਰਨ ਧੂੜ ਤੇਰੇ ਜਨ ਕੀ ਹੋਵੈ, ਤੇਰੇ ਦਰਸ਼ਨ ਕੋ ਬਲ ਜਾਈ।
ਹੇ ਵਾਹਿਗੁਰੂ, ਤੇਰੇ ਚਰਨਾਂ ਦੀ ਮੈਂ ਧੂੜ ਹੋ ਜਾ, ਤੇਰੇ ਚਰਨਾਂ ਤੋਂ ਬਲਿਹਾਰੇ ਜਾਵਾਂ। ਭਗਵਾਨ ਦੇ ਚਰਨ ਕਿੱਡੀ ਕੁ ਵੱਡੀ ਚੀਜ਼ ਹੈ। ਇੱਕ ਸਮੇਂ ਬੀਬੀ ਨਾਨਕੀ ਸੁਲਤਾਨਪੁਰ ਸੀ ਤੇ ਮਹਾਰਾਜ ਦਾ ਇਸ਼ਨਾਨ ਕਰਾਉਣ ਲੱਗੀ ਤੇ ਗੁਰੂ ਨਾਨਕ ਖੁਸ਼ ਹੋ ਗਏ। ਉਹ ਕਹਿੰਦੇ, ਨਾਨਕੀ, ਮੈਂ ਤੇਰੇ ਤੇ ਬਹੁਤ ਖੁਸ਼ ਹੈ, ਖੁਸ਼ ਮੰਗ। ਉਹ ਕਹਿੰਦੀ, ਭਗਵਾਨ ਹਾਂ। ਉਹ ਕਹਿੰਦੀ, ਜਿਹੜੇ ਆ ਤੇਰੇ ਚਰਨ ਹੈ ਨਾ, ਜਿਨ੍ਹਾਂ ਨੂੰ ਮੈਂ ਫੜੀ ਬੈਠੀ ਹੈ, ਇਹ ਮੇਰੇ ਹਿਰਦੇ ਵਿੱਚ ਨਿਵਾਸ ਕਰ ਜਾਣ।
ਉਹ ਕਹਿੰਦੇ, ਨਾਨਕੀ ਤੂੰ ਐਡੀ ਉੱਚੀ, ਐਡੀ ਤੇਰੀ ਬਿਰਤੀ ਸੁੱਚੀ, ਇਹ ਕੀ ਮੰਗਿਆ? ਤੂੰ ਜੇ ਮੰਗੇ ਤੈਨੂੰ ਦੂਜਾ ਖੁਦਾ ਬਣਾ ਦਿਆਂ। ਉਹ ਕਹਿੰਦੀ, ਮਹਾਰਾਜ ਜਦੋਂ ਤੂੰ ਮੇਰਾ ਵੀਰ ਖੁਦਾ ਹੈ, ਮੈਂ ਖੁਦਾ ਬਣ ਕੇ ਕੀ ਲੈਣਾ? ਤੂੰ ਹੈ ਤਾਂ ਸਹੀ। ਉਸ ਵਕਤ ਫੇਰ ਕਿਹਾ ਮਹਾਰਾਜ ਨੇ, ਨਾਨਕੀ ਕੁਛ ਮੰਗ। ਉਹ ਕਹਿੰਦੀ, ਮਹਾਰਾਜ ਇਹ ਜਿਹੜੇ ਤੁਹਾਡੇ ਚਰਨ ਹੈ ਮੇਰੇ ਹਿਰਦੇ ਵਿੱਚ ਨਿਵਾਸ ਕਰ ਜਾਣ। ਮਹਾਰਾਜ ਕਹਿੰਦੇ ਐਸਾ ਹੀ ਹੋਏਗਾ। ਉਸ ਵੇਲੇ ਦੱਸਿਆ ਵੀ ਬੀਬੀ ਨਾਨਕੀ ਨੂੰ ਬ੍ਰਹਮ ਗਿਆਨ ਹੋਇਆ, ਜਾਣੀ ਭਗਵਾਨ ਦੇ ਚਰਨ ਐਡੇ ਵੱਡੇ ਹਸਤੀ ਹੈ, ਐਡੀ ਵੱਡੀ ਹਸਤੀ ਹੈ, ਜਿੱਥੇ ਭਗਵਾਨ ਦੇ ਚਰਨ ਪੈ ਜਾਣ ਉਹ ਜਗ੍ਹਾ ਪੂਜਨੀਕ ਹੋ ਜਾਂਦੀ ਹੈ। ਜਿੱਥੇ ਗੁਰਸੰਗਤ ਦੇ ਚਰਨ ਪੈ ਜਾਣ ਉਹ ਜਗ੍ਹਾ ਪੂਜਨੀਕ ਹੋ ਜਾਂਦੀ ਹੈ, ਕਦੇ ਉਹਦੀ ਪੂਜਾ ਹੋਣ ਲੱਗ ਜਾਂਦੀ ਹੈ। ਐਸੇ ਮਹਾਰਾਜ ਨੇ ਫਰਮਾਇਆ।
ਅੰਮ੍ਰਿਤ ਬਚਨ ਹਿਰਦੈ ਉਰ ਧਰੀ, ਤੋ ਕਿਰਪਾ ਤੇ ਸੰਗ ਪਾਈ।
ਜਿਹੜੇ ਮਹਾਰਾਜ ਦੇ ਬਚਨ ਹੈ ਨਾ, ਇਹ ਅੰਮ੍ਰਿਤ ਰੂਪ ਹੈ। ਜੋ ਪੁਰਸ਼ ਹਿਰਦੇ ਵਿੱਚ ਪਰੋ ਲੇ, ਇਹਨਾਂ ਤੇ ਅਮਲ ਕਰ ਲੇ, ਉਹ ਪੁਰਸ਼ ਅਮਰ ਹੋ ਜਾਏਗਾ। ਮਹਾਰਾਜ ਨੇ ਐਸੇ ਕਿਹਾ।
ਅੰਤਰ ਕੀ ਗਤ ਤੁਧ ਪੈ ਸਾਰੀ, ਤੁਧ ਜੇਵੜ ਅਵਰ ਨ ਕੋਈ।
ਜਿਹੜੇ ਭਗਵਾਨ ਹੈ, ਅਵਤਾਰ ਹੈ, ਗੁਰ ਸੰਗਤ ਜੀ ਵੱਡੀਆਂ ਹਸਤੀਆਂ ਹੈ, ਇਹ ਅੰਤਰਜਾਮੀ ਹੁੰਦੇ ਹੈ। ਕਿਸ ਤਰ੍ਹਾਂ ਅੰਤਰਜਾਮੀ ਹੁੰਦੇ ਹੈ? ਮੈਂ ਦ੍ਰਿਸ਼ਟਾਂਤ ਦੇਵਾਂ। ਜਿਹੜਾ ਪਿਸ਼ੌਰ ਸ਼ਹਿਰ ਹੈ, ਪਿਸ਼ੌਰ ਸ਼ਹਿਰ ਦੇ ਵਿੱਚ ਇੱਕ ਉਹ ਕਹਿੰਦਾ ਫਿਰਿਆ ਵੀ ਆਪਾਂ ਰਸਤੇ ਤੇ ਜ਼ਰੂਰ ਚੱਲਣਾ ਤੇ ਇਕੱਲੇ ਠੀਕ ਨਹੀਂ। ਉਹ ਕਹਿੰਦੀ, ਭਗਵਾਨ ਆਪਾਂ ਪਠਾਣਾ ਦਾ ਲੜਕਾ ਨਾਲ ਲੈ ਲਓ। ਉਹ ਕਹਿੰਦੇ ਠੀਕ। ਉਹਨਾਂ ਨੇ ਪਠਾਣਾ ਦਾ ਲੜਕਾ ਇੱਕ ਮੰਗਾਇਆ।
ਜਦੋਂ ਉਹਨਾਂ ਦੇ ਕੋਲ ਧਨ ਦੌਲਤ ਦੇਖੀ ਪਠਾਣ ਨੇ, ਉਹ ਕਹਿੰਦਾ ਸਿੱਖਾ, ਅਖੇ ਜੀ ਹਾਂ। ਉਹ ਕਹਿੰਦਾ ਮੇਰੇ ਘਰ ਹੋ ਕੇ ਚੱਲਾਂਗੇ। ਉਹ ਕਹਿੰਦਾ ਜੀ ਚਲੋ। ਜਿਸ ਵੇਲੇ ਘਰੇ ਗਏ, ਉਹਨੇ ਪਠਾਣ ਨੇ ਕਿ ਇੱਕ ਛੁਰਾ ਲਿਆ, ਛੁਰਾ ਲੈ ਕੇ ਆਪਣੇ ਪਾਸ ਰੱਖਿਆ। ਉਹ ਸਿੱਖ ਦੇ ਘਰੋਂ ਕਹਿਣ ਲੱਗੀ ਧਰਮ ਪਤਨੀ, ਉਹ ਕਹਿੰਦੀ ਸੁਆਮੀ, ਅਖੇ ਹਾਂ, ਇਹ ਜਿਹੜਾ ਪਠਾਣ ਹੈ ਆਪਾਂ ਨੂੰ ਇਹਦੇ ਨਾਲ ਨਹੀਂ ਜਾਣਾ ਚਾਹੀਦਾ। ਉਹ ਕਹਿੰਦੇ ਗੱਲ ਕੀ? ਉਹ ਕਹਿੰਦੀ ਜਿਹੜੀ ਇਹਦੀ ਨੀਤੀ ਹੈ ਉਹ ਠੀਕ ਨਹੀਂ। ਉਹ ਕਹਿੰਦੇ ਵੀ ਤੇਰੀ ਗੱਲ ਹੋ ਸਕਦੀ ਹੈ ਵੀ ਠੀਕ ਹੋਵੇ। ਉਹਨੇ ਸਿੱਖ ਨੇ ਜਵਾਬ ਦੇ ਦਿੱਤਾ। ਉਹ ਕਹਿੰਦੇ ਪਠਾਨ, ਹਾਂ ਜੀ। ਉਹ ਕਹਿੰਦੇ ਅਸੀਂ ਤੇਰੇ ਨਾਲ ਨਹੀਂ ਜਾਣਾ। ਪਠਾਨ ਨੂੰ ਪਤਾ ਲੱਗ ਗਿਆ। ਉਹਨੇ ਸੋਚਿਆ ਵੀ ਇਹਨਾਂ ਨੇ ਮੇਰੇ ਬਚਨ ਨੂੰ ਫੜ ਲਿਆ। ਉਹ ਕਹਿੰਦੇ, ਪਠਾਨ ਕਹਿੰਦਾ ਵੀ ਸਿੱਖਾ, ਅਖੇ ਹਾਂ, ਤੂੰ ਕਿਹਦਾ ਸਿੱਖ ਹੈ, ਸੇਵਕ ਕਿਹਦਾ ਹੈ? ਉਹ ਕਹਿੰਦਾ ਵੀ ਮੈਂ ਦਸ਼ਮੇਸ਼ ਦਾ। ਉਹ ਪਠਾਨ ਕਹਿੰਦਾ ਵੀ ਆਪਣਾ ਜਾਮਨ ਦਸ਼ਮੇਸ਼ ਸਤਿਗੁਰੂ, ਜੇ ਮੈਂ ਸੋਨੂੰ ਕੁਝ ਵੀ ਕਹਾਂ। ਉਹ ਕਹਿੰਦੇ ਫੇਰ ਠੀਕ ਹੈ। ਬਈ ਉਹ ਕਹਿੰਦੇ ਤੂੰ ਠੀਕ ਕਹਿ ਰਿਹਾ। ਉਹ ਕਹਿੰਦਾ ਯਕੀਨ ਕਰੋ ਵੀ ਆਪਣਾ ਜਾਮਨ ਵਿੱਚ ਦਸ਼ਮੇਸ਼, ਜੇ ਮੈਂ ਤੁਹਾਨੂੰ ਕੁਛ ਵੀ ਕਹਾਂ। ਉਹ ਕਹਿੰਦੀ ਧਰਮ ਪਤਨੀ, ਉਹ ਲੜਕੀ ਕਹਿਣ ਲੱਗੀ ਸਵਾਮੀ ਜੀ, ਜਦੋਂ ਇਹ ਦਸ਼ਮੇਸ਼ ਨੂੰ ਜਾਮਨ ਕਹਿੰਦੇ ਐ, ਉਹ ਅੰਤਰਜਾਮੀ ਹੈ, ਬਈ ਫੇਰ ਕੋਈ ਗੱਲ ਨਹੀਂ, ਵੀ ਜੇ ਧਨ ਚਲਿਆ ਜਾਊ ਚਲਿਆ ਜਾਣ ਦੇ। ਫੇਰ ਤੁਰ ਪਏ ਪਠਾਣ ਦੇ ਨਾਲ। ਜਦੋਂ ਮਹਾਨ ਜੰਗਲ ਆਇਆ ਤੇ ਉਹਨੇ ਪਠਾਣ ਨੇ ਜਾਣੀ ਜਿਹੜਾ ਛੁਰਾ ਸੀ ਉੱਥੇ ਦੱਸਿਆ ਵੀ ਸਿੱਖ ਦਾ ਸੀਸ ਕੱਟਤਾ। ਜਿਸ ਵੇਲੇ ਕੱਟਿਆ ਧਨ ਸਾਰਾ ਲੈ ਲਿਆ ਤੇ ਜਿਹੜੀ ਉਹਦੇ ਘਰੋਂ ਧਰਮ ਪਤਨੀ ਸੀ ਉਹਨੇ ਫਿਰ ਧਾਹਾਂ ਮਾਰੀਆਂ। ਉਹ ਬਹੁਤ ਰੁਦਨ ਕਰਿਆ। ਉਹ ਕਹਿਣ ਲੱਗਿਆ, ਉਹ ਕਹਿੰਦਾ, ਲੜਕੀ ਤੂੰ ਕਿਉਂ ਰੋਨੀ ਹੈ? ਮੈਂ ਤਾਂ ਤੇਰਾ ਵੀ ਸਿਰ ਕੱਟ ਦੇਣਾ। ਉਹਦਾ ਪਤੀ ਤੜਫ ਰਿਹਾ ਸੀ। ਉਹ ਕਹਿੰਦੀ, ਜੀ ਮੈਂ ਆਪਣੇ ਪਤੀ ਨੂੰ ਨਹੀਂ ਦੇਖਦੀ, ਮੈਂ ਆਪਣੇ ਜਾਮਨ ਨੂੰ ਦੇਖਦੀ ਹਾਂ ਵੀ ਉਹ ਕਿੱਥੇ ਹੈ, ਇਹਨੂੰ ਨਹੀਂ ਮੈਂ ਦੇਖਦੀ। ਜਦੋਂ ਇੰਨੀ ਗੱਲ ਕਹੀ ਤੇ ਮਹਾਰਾਜ ਦਸ਼ਮੇਸ਼ ਦਾ ਆਸਣ ਹਿੱਲਿਆ, ਡੋਲਿਆ। ਉਸ ਵਕਤ ਉਹਦੇ ਯਕੀਨ ਨੂੰ ਦੇਖ ਕੇ ਭਗਵਾਨ ਜੰਗਲ ਵਿੱਚ ਪ੍ਰਗਟ ਹੋ ਗਏ। ਕਿਉਂ? ਅੰਤਰਜਾਮੀ ਸੀ। ਜਿਸ ਵੇਲੇ ਪ੍ਰਗਟ ਹੋਏ, ਉਹ ਕਹਿੰਦੇ, ਪੁੱਤਰ ਕਿਉਂ ਰੋਨੀ ਹੈ? ਉਹ ਕਹਿੰਦੀ, ਭਗਵਾਨ ਤੂੰ ਸਾਡਾ ਜਾਮਨ ਹੈ, ਤੂੰ ਸਾਡਾ ਸਤਿਗੁਰੂ ਹੈ, ਇਹ ਮੇਰਾ ਪਤੀ ਤੇਰਾ ਸਿੱਖ ਹੈ, ਇਹਦੀ ਦੇਖ ਲਓ ਕੀ ਹਾਲਤ ਹੋਈ ਹੈ। ਉਹ ਕਹਿੰਦੇ, ਪੁੱਤਰੀ ਕੋਈ ਫਿਕਰ ਨਾ ਕਰ, ਇਹਦੇ ਸੀਸ ਨੂੰ ਧੜ ਦੇ ਨਾਲ ਲਾ ਦੇ। ਉਹਨੇ ਸਿਰ ਚੱਕ ਕੇ ਧੜ ਦੇ ਨਾਲ ਲਾਤਾ। ਜਿਸ ਵੇਲੇ ਲਾਇਆ ਤੇ ਮਹਾਰਾਜ ਨੇ ਭਗਵਾਨ ਦਾ ਨਾਂ ਲਿਆ ਤੇ ਸਰਜੀਤ ਹੋ ਗਿਆ। ਉਹਨੇ ਉੱਠ ਕੇ ਚਰਨ ਫੜ ਲਏ, ਪਰ ਉਹ ਸਿੱਖ ਨੂੰ ਨਹੀਂ ਪਤਾ ਵੀ ਮੇਰਾ ਸਿਰ ਕੱਟਿਆ ਗਿਆ ਸੀ। ਫੇਰ ਉਹ ਲੜਕੀ ਰੋਈ ਜਾਂਦੀ ਹੈ। ਉਹ ਸਿੱਖ ਪੁੱਛਦਾ ਹੈ, ਉਹ ਕਹਿੰਦੇ, ਪ੍ਰਿਆ ਤੂੰ ਕਿਉਂ ਰੋਨੀ ਹੈ, ਗੱਲ ਕੀ ਹੈ, ਇਹਦੇ ਵਿੱਚ ਰਾਜ ਕੀ ਹੈ ਗੱਲ ਦੇ? ਉਹ ਕਹਿੰਦੀ, ਸੁਆਮੀ ਇਸ ਪਠਾਨ ਨੇ ਤੇਰਾ ਸੀਸ ਕੱਟਤਾ ਸੀ। ਫੇਰ ਉਹ ਕਹਿੰਦਾ ਮੈਨੂੰ ਸਰਜੀਤ ਕਿਹਨੇ ਕਰਿਆ? ਉਹ ਕਹਿੰਦੀ, ਦਸ਼ਮੇਸ਼ ਜਿਹੜਾ ਆਪਣਾ ਜਾਮਨ ਸੀ ਵਿੱਚ, ਉਹਨੇ ਕਰਿਆ।
ਉਹ ਕਹਿੰਦਾ ਜਿਹੜੇ ਪਠਾਨ ਹੈ ਇਹਨਾਂ ਨੂੰ ਕਿਹਨੇ ਖਤਮ ਕਰਿਆ? ਉਹ ਕਹਿੰਦੀ ਇੱਕ ਮਿੰਟ ਦੇ ਅੰਦਰ ਦਸ਼ਮੇਸ਼ ਨੇ ਖਤਮ ਕਰਿਆ। ਉਹ ਕਹਿੰਦੇ ਪ੍ਰਿਆ ਉਹ ਅੰਤਰਜਾਮੀ ਹੈ, ਅੰਦਰ ਦੀ ਜਾਣਨ ਵਾਲੇ ਹੈ। ਬਈ ਫੇਰ ਉਹਨਾਂ ਨੇ ਬੇਨਤੀ ਕਰੀ, ਅਰਦਾਸ ਕਰੀ, ਭਗਵਾਨ ਫੇਰ ਪ੍ਰਗਟ ਹੋਏ। ਉਹ ਕਹਿੰਦੇ ਸਿੱਖਾ, ਤੇਰਾ ਵਿਸ਼ਵਾਸ, ਤੇਰਾ ਨਿਸ਼ਚਾ ਪੂਰਨ ਹੈ, ਤੂੰ ਕੀ ਚਾਹੁੰਦਾ, ਮੰਗ ਕੀ ਮੰਗਣਾ? ਉਹ ਕਹਿੰਦੇ ਮਹਾਰਾਜ ਮੇਰਾ ਸਿਦਕ ਯਕੀਨ ਇਸੇ ਤਕਾਂ ਬਣਿਆ ਰਹੇ। ਭਗਵਾਨ ਕਹਿੰਦੇ ਇਸੇ ਤਕਾਂ ਤੇਰਾ ਸਿਦਕ ਯਕੀਨ ਬਣਿਆ ਰਹੇਗਾ, ਹੋਰ ਦੱਸ ਕੀ ਕਹਿਣਾ? ਉਹ ਕਹਿੰਦੇ ਮਹਾਰਾਜ ਹਾਂ, ਤੇਰਾ ਸਰੂਪ ਮੇਰੇ ਹਿਰਦੇ ਵਿੱਚ ਨਿਵਾਸ ਕਰ ਜਾਏ। ਭਗਵਾਨ ਕਹਿੰਦੇ ਤਥਾਸਤੂ, ਵੀ ਐਸੇ ਹੀ ਹੋਏਗਾ। ਉਹਨਾਂ ਨੇ ਫਿਰ ਮਹਾਰਾਜ ਨੇ ਉਪਦੇਸ਼ ਦਿੱਤਾ ਭਈ ਜਗਿਆਸੂ ਦਾ, ਸਿੱਖ ਦਾ ਵਿਸ਼ਵਾਸ ਇੱਥੋਂ ਤੱਕ ਹੋਣਾ ਚਾਹੀਦਾ ਹੈ, ਉਹ ਅਮਰ ਹੋ ਜਾਂਦਾ ਹੈ। ਤੇ ਜਿਹੜੇ ਭਗਵਾਨ ਹੈ ਇਹ ਅੰਤਰਜਾਮੀ, ਇਸ ਕਰਕੇ ਇਹਨਾਂ ਨੂੰ ਕਿਹਾ ਗਿਆ ਆਪ ਇੱਕ ਘੰਟਾ ਕਿ ਮਹਾਰਾਜ ਨੇ ਦੱਸਿਆ ਕਿ ਉਹਨਾਂ ਨੇ ਦੱਸਿਆ ਅੰਤਰ ਕੀ ਗਤ ਤੁਧ ਪੈ ਸਾਰੀ, ਤੁਧ ਜੇਵੜ ਅਵਰ ਨਾ ਕੋਈ। ਹੇ ਵਾਹਿਗੁਰੂ, ਤੂੰ ਅੰਤਰਜਾਮੀ ਹੈ, ਤੇਰੇ ਜਿੱਡਾ ਦੁਨੀਆ ਵਿੱਚ ਨਾ ਕੋਈ ਹੈ ਨਾ ਕੋਈ ਹੋਊ। ਜਿਹਨੂੰ ਤੂੰ ਕਰੇ ਅੰਤਰਜਾਮੀ ਉਹ ਹੋ ਸਕਦਾ, ਵਰਨਾ ਨਹੀਂ। ਐਸੇ ਕਿਹਾ।
ਜਿਸ ਨੂੰ ਲੈ ਲੈ ਸੋ ਲਗੈ, ਭਗਤ ਤੁਹਾਰਾ ਸੋਈ।
ਹੇ ਵਾਹਿਗੁਰੂ, ਜਿਸ ਤੇ ਤੂੰ ਕਿਰਪਾ ਕਰੇ, ਦ੍ਰਿਸ਼ਟੀ ਕਰੇ, ਉਹਨੂੰ ਤੂੰ ਸਿਮਰਨ ਕਰਨ ਤੇ ਲਾ ਸਕਦਾ। ਜਿਹਨੂੰ ਤੂੰ ਮਨਜ਼ੂਰ ਕਰ ਲਿਆ ਉਹੀ ਤੇਰਾ ਭਗਤ ਹੈ, ਉਹੀ ਸੰਤ ਹੈ, ਉਹੀ ਸਿੱਖ ਹੈ। ਜਿਹਨੂੰ ਤੂੰ ਪਰਮਿਸ਼ਨ ਦੇਤੀ ਉਹ ਸਭ ਕੁਛ ਹੀ ਹੈ। ਐਸੇ ਕਿਹਾ ਗਿਆ।
ਦੋਏ ਕਰ ਜੋੜ ਮੰਗੋ ਇਕ ਦਨ, ਸਾਹਿਬ ਤੁਠੈ ਪਾ।
ਹੇ ਗੁਰਮੁਖ ਜਨੋ, ਮੈਂ ਦੋਹੇ ਹੱਥ ਬੰਨ੍ਹ ਕੇ ਭਗਵਾਨ ਅੱਗੇ ਬੇਨਤੀ ਕਰਦਾ, ਹੇ ਵਾਹਿਗੁਰੂ, ਜੇ ਤੂੰ ਮਿਲੇ ਖੁਸ਼ ਹੋਇਆ ਮਿਲ, ਦਲਗੀਰ ਨਾ ਮਿਲ। ਜੇ ਭਗਵਾਨ ਮਿਲੇ ਤਾਂ ਐਸੇ ਮਿਲੇ ਜਿਵੇਂ ਭੀਲੜੀ ਨੂੰ ਖੁਸ਼ ਹੋ ਕੇ ਮਿਲਿਆ, ਐਸੇ ਮਿਲੇ ਜਿਵੇਂ ਸਦਾਮੇ ਨੂੰ ਖੁਸ਼ ਹੋ ਕੇ ਮਿਲਿਆ, ਚੌਲਾਂ ਦੇ ਜਾਣੀ ਤੰਦਲਾਂ ਤੇ ਖੁਸ਼ ਹੋ ਗਿਆ, ਪ੍ਰਸੰਨ ਹੋ ਗਿਆ ਕ੍ਰਿਸ਼ਨ ਮਹਾਰਾਜ। ਸੋ ਹੇ ਵਾਹਿਗੁਰੂ, ਮੈਂ ਬੇਨਤੀ ਕਰਦਾ, ਅਰਦਾਸ ਕਰਦਾ ਕਿ ਦੋਏ ਕਰ ਜੋੜ ਮੰਗੂ ਇੱਕ ਦਾਨਾ ਸਹਿ ਤੁਠਾ ਪਾਵੈ। ਹੇ ਵਾਹਿਗੁਰੂ, ਦੋਹੇ ਹੱਥ ਬੰਨ੍ਹ ਕੇ ਬੇਨਤੀ ਅਰਦਾਸ ਮੈਂ ਕਰਦਾ, ਤੈਨੂੰ ਖੁਸ਼ ਹੋਇਆ ਦੇਖਾਂ, ਐਸੇ ਪਿਆ।
ਸਾਸ ਸਾਸ ਨਾਨਕ ਆਰਾਧੇ, ਆਠ ਪਹਿਰ ਗੁਣ ਗਾਵਾ।
ਹੇ ਵਾਹਿਗੁਰੂ, ਆਉਂਦੇ ਸਵਾਸ ਜਾਂਦੇ ਸਵਾਸ ਤੇਰਾ ਸਿਮਰਨ ਕਰਾਂ, ਇਹ ਬਖਸ਼ਿਸ਼ ਕਰ। ਐਸੇ ਮਹਾਰਾਜ ਫਰਮਾ ਰਹੇ ਹਨ। ਸੋ ਗੁਰਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ, ਇੱਕ ਘੰਟਾ ਸਵੇਰੇ ਇੱਕ ਆਥਣੇ ਨਾਮ ਜਪਿਆ ਕਰੋ, ਇਹਦੇ ਨਾਲ ਨਾਮ ਨੇ ਜਾਣਾ। ਸੋ ਇਹ ਗੁਰਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਮ ਅਵਗੁਣ ਪਰੇ ਗੁਣ ਨਹੀਂ, ਅੰਮ੍ਰਿਤ ਛਾੜ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੈ ਮਲੰਤ ਜਮ ਤਰਾਸ ਮਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੈ ਮਲੰਦ ਜਮ ਤਰਾਸ ਮਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਗੁਰ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ, ਮੈਂ ਇੱਕ ਪਾਸੇ ਸ਼ਬਦ ਕਹੂੰ, ਸਾਡੇ ਭਾਈ ਵੀਰ ਇੱਕ ਪਾਸੇ ਕਹਿਣ, ਤੀਸਰੇ ਦਰਜੇ ਤੇ ਮੇਰੀਆਂ ਮਾਤਾ, ਲੜਕੀਆਂ, ਬਹਿਨਾਂ ਆਪਣੀ ਰਚਨਾ ਪਵਿੱਤਰ ਕਰੋ। ਬਿਰਥਾ ਜਨਮ ਗਵਾਇਆ ਏ ਮਨ ਅੰਧਲੇ ਨੇ, ਅੰਧਲੇ ਨੇ। ਬਿਰਥਾ ਜਨਮ ਗਵਾਇਆ ਏ ਮਨ ਅੰਧਲੇ ਨੇ।
ਬਿਰਥਾ ਜਨਮ ਗਵਾਇਆ ਏ ਮਨ ਅੰਧਲੇ ਨੇ, ਅੰਧਲੇ ਨੇ। ਬਿਰਥਾ ਜਨਮ ਗਵਾਇਆ ਏ ਮਨ ਅੰਧਲੇ ਨੇ।
ਮਾਤ ਗਰਭ ਮੇ ਆ ਕਰ, ਮਾਤ ਗਰਭ ਮੇ ਖਾ ਕਰ ਕਸ਼ਮਾ, ਮਾਤ ਗਰਭ ਮੇ ਖਾ ਕਰ ਕਸ਼ਮਾ।
ਮਾਤ ਗਰਭ ਮੇ ਖਾ ਕਰ ਕਸਮਾ, ਮਾਤ ਗਰਭ ਮੇ ਖਾ ਕਰ ਕਸਮਾ।
ਦਸਵੰਦ ਦੇਣਾ ਭੁੱਲ ਗਿਆ ਦਸਵਾਂ, ਦਸਵੰਦ ਦੇਣਾ ਭੁੱਲ ਗਿਆ ਦਸਵਾਂ।
ਦਸਵੰਦ ਦੇਣਾ ਭੁੱਲ ਗਿਆ ਦਸਵਾਂ, ਦਸਵੰਦ ਦੇਣਾ ਭੁੱਲ ਗਿਆ ਦਸਵਾਂ।
ਸਿਰਜਣਹਾਰ ਭੁਲਾਇਆ ਏ ਮਨ ਅੰਧਲੇ ਨੇ, ਅੰਧਲੇ ਨੇ। ਸਿਰਜਣਹਾਰ ਭੁਲਾਇਆ ਏ ਮਨ ਅੰਧਲੇ ਨੇ।
ਸਿਰਜਣਹਾਰ ਭੁਲਾਇਆ ਏ ਮਨ ਅੰਧਲੇ ਨੇ, ਅੰਧਲੇ ਨੇ। ਸਿਰਜਣਹਾਰ ਭੁਲਾਇਆ ਏ ਮਨ ਅੰਧਲੇ ਨੇ।
ਬਿਰਥਾ ਜਨਮ ਗਵਾਇਆ ਏ ਮਨ ਅੰਧਲੇ।